ਆਈ ਘਰੇ ਆ?
ਹਾਂਜੀ, ਕੌਣ ਆ?
ਉਹ ਮੈਂ ਆ ਇਲੈਕਟ੍ਰੀਸ਼ੀਅਨ। ਸੁਣਿਆ ਤੁਹਾਡਾ ਕੂਲਰ ਖਰਾਬ ਹੈ?
ਹਾਂਜੀ, ਸਾਡਾ ਕੂਲਰ ਖਰਾਬ ਆ।
ਇਹੀ ਕੂਲਰ ਆ ਜੀ ਤੁਹਾਡਾ?
ਹਾਂਜੀ।
ਚਲ ਠੀਕ ਆ, ਦੇਖਦਾ ਮੈਂ। ਗਰਮੀ ਬਹੁਤ ਆ। ਓ ਛੋਟੂ, ਓ ਯਾਰ, ਇੱਕ ਗਲਾਸ ਪਾਣੀ ਦਾ ਲਿਆਈ।
ਓਏ, ਧਿਆਨ ਰੱਖੀਂ, ਇਹਦਾ ਕੁਛ ਕਿਤੇ ਕੁਛ ਚੱਕ ਚੁੱਕ ਕੇ ਨਾ ਲੈ ਜਾਵੇ। ਕੀ ਪਾਣੀ?
ਆ ਪਾਣੀ ਤਾਂ ਠੀਕ ਆ, ਪਹਿਲਾਂ ਕੀ ਕਹਿੰਦਾ ਤਾ? ਤੈਨੂੰ ਮੈਂ ਚੋਰ ਲੱਗਦਾ ਆ?
ਉਹ ਚੋਰਾਂ ਦੇ ਕਿਹੜਾ ਸਿੰਗ ਹੁੰਦੇ ਨੇ, ਉਹ ਵੀ ਤੁਹਾਡੇ ਵਰਗੇ ਹੁੰਦੇ ਨੇ।
ਕਿਹੋ ਜਿਹੇ ਜਵਾਕ ਨੇ, ਬੋਲਣਾ ਵੀ ਨਹੀਂ ਆਉਂਦਾ ਹੈਗਾ। ਚੋਰ ਲੱਗਦਾ ਮੈਂ? ਇਲੈਕਟ੍ਰੀਸ਼ੀਅਨ ਆ ਮੈਂ, ਇਲੈਕਟ੍ਰੀਸ਼ੀਅਨ। ਕੂਲਰ ਵੀ ਨਹੀਂ ਸਵਾਰ ਕੇ ਜਾਣਾ ਤੁਹਾਡਾ। ਰਾਤ ਨੂੰ ਲਾ ਪੱਖੇ ਮੂਹਰੇ, ਮੱਛਰਾਂ ਮੂਹਰੇ ਲੜੀ ਜਾਓਗੇ। ਐ ਆ ਮੱਛਰ ਲੜ ਗਿਆ, ਆ ਮੱਛਰ ਲੜ ਗਿਆ। ਤੈਨੂੰ ਕੋਈ ਨਹੀਂ ਕਰਾਉਣਾ ਮੈਂ, ਤੈਨੂੰ ਲੋਟ ਆਉਣਗੇ। ਮੰਮੀ ਡੈਡੀ ਨੂੰ ਤੇਰੇ ਸੈੱਟ ਕਰਦਾ ਮੈਂ।
ਮੰਮੀ ਡੈਡੀ ਨੂੰ ਕੀ ਦੱਸੇਂਗਾ?
ਦੱਸੂਗਾ। ਤੁਹਾਨੂੰ ਬੋਲਣ ਦਾ ਨਹੀਂ ਪਤਾ, ਬੋਲਣੀ ਦਾ ਕਿਵੇਂ ਹੈਗਾ। ਆ ਤੈਨੂੰ ਮੈਂ ਚੋਰ ਲੱਗਦਾ ਆ?
ਉਹ ਇਲੈਕਟ੍ਰੀਸ਼ੀਅਨ ਤੁਹਾਡੇ ਆਇਆ ਉਹ?
ਚੋਰ ਦੀ ਸ਼ਕਲ ਵਾਲਾ ਦਿਖਣੇ ਵਾਲਾ।
ਹਾਂ।
ਉਹ ਖੜਾ ਹੋ।
ਚੋਰ ਜਾ ਕੇ ਨਹੀਂ ਕਿਹਾ ਓਏ।
ਵੀਰੇ, ਅਸੀਂ ਕਿਆ ਕਰੀਏ, ਤੇਰੀ ਸ਼ਕਲ ਚੋਰਾਂ ਵਰਗੀ ਯਾਰ।
ਯਾਰ, ਮੈਂ ਹੋਰ ਬੇਇੱਜ਼ਤੀ ਨਹੀਂ ਸਹਿ ਸਕਦਾ ਹੈਗਾ। ਕੂਲਰ ਠੀਕ ਕਰਾਉਣਾ?
ਜਿਹੜਾ ਸਾਡਾ ਕਰਿਆ ਸੀ ਉਹ ਤਾਂ ਚੱਲਦਾ ਨਹੀਂ, ਪਿੱਛੇ ਹਵਾ ਮਾਰਦਾ ਹੈ।
ਉਹ ਹੁਣ ਤੂੰ ਕੌਣ ਹੈ?
ਉਹ ਮੈਂ ਉਹੀ ਆ ਜਿਹਦੇ ਤੋਂ ਕੱਲ੍ਹ ਕੂਲਰ ਠੀਕ ਕਰਕੇ ਆਇਆ, ਭੁੱਲ ਵੀ ਗਿਆ? ਹਵਾ ਪੁੱਠੀ ਮਾਰੀ ਜਾਂਦਾ, ਪੁੱਠਾ ਲਾ ਕੇ ਸੌਂਦੇ ਆ ਰਾਤ ਨੂੰ ਵੀ।
ਉਹ ਵਧੀਆ, ਬਿੱਲ ਵਾਲਾ ਮੀਟਰ ਪਿੱਛੇ ਨੂੰ ਚਲਾ, 100 ਯੂਨਿਟਾਂ ਦੀ ਜਗ੍ਹਾ 50 ਰਹਿ ਜਾਣਗੀਆਂ। ਉਹ ਪੁੱਠੇ ਘੁੰਮਣ ਦਾ ਫਾਇਦਾ ਹੁੰਦਾ ਹੈ, ਤੁਹਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ?
ਅੱਛਾ।
ਹਾਂ।
ਫੇਰ ਤਾਂ ਚੰਨੀ ਦੇ ਬਿੱਲ ਮਾਫ ਕਰੇ ਬਸ ਆਏ ਉਹਨੇ।
ਆਹੋ, ਵਾਹ ਓਏ, ਪੁੱਠੇ ਚੱਕਰ ਤੁਹਾਨੂੰ ਤਾਂ ਵਧੀਆ, ਮੈਨੂੰ ਪੈਸੇ ਹੋਰ ਦੇਣੇ ਚਾਹੀਦੇ ਨੇ, ਤੁਹਾਡਾ ਬਿੱਲ ਘਟੂਗਾ ਪੁੱਠੇ ਚੱਕਰਾਂ ਨਾਲ।
ਅੱਛਾ, ਫਿਰ ਤਾਂ ਤੇਰੇ ਘਰੇ ਵੀ ਆਇਓ ਚੱਲਦਾ ਹੋਣਾ।
ਹਾਂ।
ਠੀਕ ਹੈ।
ਤੁਹਾਡੇ ਬਿੱਲ ਨਹੀਂ ਆਉਂਦਾ ਬਿੱਲ। ਉਹ ਨਾਲੇ ਗੱਲ ਸੁਣੋ ਟਟੀਰੇ ਜਿਹਾ, ਹੁਣ ਤਾਂ ਬੋਲਦਾ, ਹੁਣ ਨਾ ਕਹਿ ਦੀਂ ਚੋਰ ਆ, ਤੇਰਾ ਕੀ ਸਮਾਨ ਚੱਕ ਲਿਆ ਮੈਂ?
ਵੀਰਾ, ਇਹ ਕਿਹਨੂੰ ਕਿਹਾ?
ਉਹ ਇਹਨੂੰ ਕਿਹਾ ਹੈ। ਹੈ ਆਂਟੇ ਚੋਂ ਹਜੇ ਨਿਕਲਿਆ ਨਹੀਂ, ਜ਼ਬਾਨ ਏਡੀ ਲੰਬੀ ਲਾਤੀ ਤੁਸੀਂ ਇਹਦੇ, ਬੋਲੀ ਜਾਂਦਾ ਹੈ, ਚੋਰ ਹੈ, ਚੋਰ ਹੈ।
ਵੀਰੇ, ਸਾਡੀ ਗਲਤੀ ਕਿਆ ਹੈ? ਇਹ ਤੋਂ ਪੁੱਛ ਲੈ ਬਾਈ, ਇਹਦੀ ਸ਼ਕਲ ਚੋਰ ਵਰਗੀ ਨਹੀਂ ਹੈਗੀ?
ਮਿਲਦੀ ਆ।
ਤੂੰ ਦੱਸ, ਇਹਦੀ ਸ਼ਕਲ ਚੋਰ ਵਰਗੀ ਨਹੀਂ ਹੈਗੀ? ਫਿਰ ਜਿਹਤੋਂ ਮਰਜ਼ੀ ਪੁੱਛ ਲਓ, ਸ਼ਕਲ ਤਾਂ ਚੋਰ ਵਰਗੀ ਰਹਿਣੀ ਆ।
ਚੋਰਾਂ ਵਰਗੀ ਸ਼ਕਲ ਨਹੀਂ ਹੈਗੀ ਮੇਰੀ, ਤੁਹਾਨੂੰ ਪਤਾ ਨਹੀਂ। ਜੇ ਕਿਤੇ ਮੈਂ ਪਾਸ ਹੋ ਗਿਆ ਹੁੰਦਾ ਨਾ, ਅੱਜ ਮੈਂ ਬੰਬੇ ਫਿਲਮਾਂ ਦੇ ਵਿੱਚ ਬੜਾ ਸੁਪਰਸਟਾਰ ਹੋਣਾ ਸੀ। ਆ ਤੁਹਾਡੇ ਕੂਲਰ ਇਹ ਆ 150-150 ਵਾਲੇ ਕੂਲਰ ਠੀਕ ਨਹੀਂ ਕਰਦਾ ਹੋਣਾ ਤਾਂ।
ਪਰ ਹੁਣ ਤਾਂ ਤੂੰ ਚੋਰੇ ਬਣ ਗਿਆ।
ਓਏ ਜਾਣ ਦੇ, ਜਾਣ ਦੇ, ਤੂੰ ਹਜੇ ਨਿਕਲ ਆਂਡੇ ਤੋਂ, ਤੈਨੂੰ ਕੀ ਪਤਾ ਮੇਰੇ ਬਾਰੇ। ਆਓ, ਤੇਰਾ ਕਿਹੜਾ ਕੂਲਰ ਪੁੱਠੀ ਹਵਾ ਮਾਰਨ ਲਾਤਾ ਮੈਂ?
ਕੱਲ ਤੂੰ ਲਾ ਕੇ ਨਹੀਂ ਆਇਆ? ਪੈਸੇ ਤਾਂ ਐਡੇ ਬੜੇ ਮੰਗ ਲਏ ਜਦੇ, ਦੇ ਦਿਓ ਜੀ ਗਾਂਧੀ 500।
ਉਹ ਤੁਹਾਡੇ ਦਿੱਤਿਆ ਵਾ ਨੋਟ ਨਾ ਮੈਂ ਹੁਣ ਤੱਕ ਕੂਲਰ ਮੂਹਰੇ ਸੁੱਕਣਾ ਪਾਇਆ ਵਾ, ਹੁਣ ਤੱਕ ਨਹੀਂ ਸੁੱਕਿਆ ਉਹ, ਤੁਹਾਨੂੰ ਪਤਾ? ਇੰਨਾ ਵੱਡਾ ਨੋਟ ਦੇਤਾ ਤੁਸੀਂ ਮੈਨੂੰ, ਜਿਹੋ ਜਿਹੇ ਪੈਸੇ ਦਓਗੇ ਉਹੋ ਜਿਹਾ ਹੀ ਕੰਮ ਹੋਊਗਾ।
ਕਿਉਂ, ਪੈਸੇ ਤਾਂ ਤੈਂ ਆਪੇ ਮੰਗੇ ਸੀ, ਕੰਮ ਤਾਂ ਫੇਰ ਨਹੀਂ ਸਿੱਧਾ ਕਰਕੇ ਆਇਆ।
ਪਤਾ ਨਹੀਂ ਕਿੱਥੋਂ ਲਿਆਂਦੇ ਪੈਸੇ ਵੀ, ਕਿੰਨੇ ਦਿਨਾਂ ਦੇ ਐ ਮਰੋੜ ਮਰੋੜ ਕੇ, ਕਿੰਨਾ ਗੁੱਸਾ ਤਾਰ ਤਾਰ ਕੇ ਜੇਬਾਂ 'ਚ ਪਾਏ ਵੇ ਤੇ। ਚਾਰ ਵਾਰੀ ਤਾਂ ਮੈਂ ਉਹਨੂੰ ਪ੍ਰੈਸ ਲਾ ਲਈ ਸਿੱਧਾ ਕਰਨ ਵਾਸਤੇ।
ਵਾਲਾਂ ਵਾਲੇ ਕੋਲ ਵਗ ਜਾਂਦਾ, ਸਟ੍ਰੇਟ ਕਰ ਦਿੰਦਾ।
ਹਾਂ, ਕਰ ਦਿੰਦਾ ਸਟ੍ਰੇਟ। ਮੈਂ ਤੁਹਾਨੂੰ ਦੱਸਤਾ, ਜ਼ਿਆਦਾ ਨਾ ਬੋਲੋ।
ਸਾਡਾ ਕੂਲਰ ਤਾਂ ਠੀਕ ਕਰ ਦੇਂਗਾ ਬਾਈ ਕਾ ਉਹ ਵੀ ਪੁੱਠੀ ਹਵਾ ਮਾਰੂਗਾ?
ਓਏ ਉਹ ਟਟੀਰੇ ਜਿਹਾ, ਤੂੰ ਛੱਡ। ਹਾਂ ਬਈ, ਤੂੰ ਬੋਲ, ਤੁਹਾਡੇ ਕੂਲਰ ਦੀ ਕੀ ਖਰਾਬ ਹੋਇਆ ਵਾ ਤਾਂ ਬੋਲ।
ਉਹ ਇੱਕੋ ਕਰ।
ਹੈਂ?
ਹਵਾ ਨਹੀਂ ਮਾਰਦਾ ਤੀ ਉਹ।
ਕਿੱਧਰ ਨੂੰ?
ਖਰਾਬ ਤੀ ਹਵਾ।
ਓਏ ਹਵਾ ਖਰਾਬ ਆ, ਫਿਰ ਕੂਲਰ ਕਿਵੇਂ ਮਾਰ ਦੂਗਾ? ਇਹਦੇ ਵਿੱਚ ਸਾਡਾ ਕੀ ਕਸੂਰ ਆ? ਹਵਾ ਦਾ ਕਸੂਰ ਹੈ? ਹਵਾ ਤਾਂ ਪਹਿਲੀ ਖਰਾਬ ਆ। ਓਏ
ਘੰਟਾ ਤੈਨੂੰ ਉੱਥੇ ਮੱਥਾ ਮਾਰਦੇ ਨੂੰ ਹੋ ਗਿਆ ਤੇ ਉਹਨਾਂ ਦਾ ਵੀ ਨੀ ਠੀਕ ਕਰਿਆ ਹਜੇ।
ਪੈਸੇ ਮੇਰੇ ਮੋਟੇ ਮੋਟੇ ਲੈਂਦਾ ਬਾਈ ਤੂੰ।
ਮੇਰੀ ਗੱਲ
ਤਾਂ ਹੀ ਅਸੀਂ ਤੈਨੂੰ ਚੋਰ ਕਹਿੰਦੇ ਆ।
ਉਹ ਤੂੰ ਬਹੁਤ ਜ਼ਿਆਦਾ ਬੋਲਦਾ ਹੈ। ਹੈਂ? ਉਹ ਕੂਲਰ ਆਪਣਾ ਚਲਾ ਕੇ ਦੇਖ ਲਓ, ਕੂਲਰ ਤੁਹਾਡਾ ਸਮਾਰਤਾ, ਜਾਓ ਪੈਸੇ ਕੱਢੋ।
ਪੈਸੇ ਨਾ ਭਾਲ ਜਾ ਤੂੰ, ਭਾਲ ਜਾ, ਜਾ।
ਮੇਰੇ ਵਾਲੇ ਹੀ ਦੇ ਦੇ।
ਓ ਮੇਰੀ ਗੱਲ ਸੁਣ ਲੈ, ਜਿਹੜੇ ਹਿਸਾਬ ਨਾਲ ਤੂੰ ਆ ਕੇ ਮੇਰਾ ਉਰੇ ਕੰਮ ਖਰਾਬ ਕਰਿਆ ਨਾ, ਤੈਨੂੰ ਪਤਾ ਨਹੀਂ ਮੇਰਾ ਇਲਾਕੇ 'ਚ ਕਿੰਨਾ ਨਾਂ ਚੱਲਦਾ।
ਲੱਕ 'ਚ ਚੋਰ ਨਾਂ ਚੱਲਦਾ ਬਾਈ ਤੇਰਾ।
ਓਏ ਓ ਰੱਬਾ ਬਚਾ ਲਾ ਮੈਨੂੰ, ਨਹੀਂ ਇਹਨੂੰ ਬਚਾ ਲਾ ਮੇਰੇ ਹੱਥੋਂ, ਅੱਜ ਕੋਈ ਖੂਨ ਨਾ ਹੋ ਜਾਵੇ ਮੇਰੇ ਕੋਲੋਂ। ਬਸ ਜਾ, ਬਸ ਜਾ ਤੂੰ। ਓਏ, ਤੈਂ ਮੇਰਾ ਕੰਮ ਖਰਾਬ ਕਰਿਆ ਨਾ, ਦੇਖ ਲਊਂ ਤੈਨੂੰ ਮੈਂ, ਕੋਈ ਗੱਲ ਨਹੀਂ।
ਓ ਬਾਈ ਜਾ, ਕੱਲ ਨੂੰ ਮੇਰੇ ਡੈਡੀ ਤੋਂ ਪੈਸੇ ਲੈ ਜੀਂ।
ਜਿੱਥੇ ਮਰਜ਼ੀ।
ਅਜੇ ਜੰਮੇ ਹੈ ਨਹੀਂ, ਪੰਗੇ ਮੇਰੇ ਨਾਲ ਲੈਂਦੇ।
ਵੱਡਾ ਚੋਰ ਜੋ, ਚਲੇ ਜਾ ਉਰੇ ਤੇ। ਉਹ ਵੱਡਾ ਚੋਰ ਜਾ, ਚਲੇ ਜਾ ਉਰੇ ਤੇ। ਐਕਸ਼ਨ ਜੇ ਨਾ ਕਰ, ਜਾ ਜਾ।
ਬੜਾ ਤੂੰ ਗਾਂਧੀ ਬਦਮਾਸ਼।
ਉਹ ਦੇਖੀਂ ਜੇਬਾਂ 'ਚ ਕੀ ਪਾਉਣਾ, ਚੋਰੀ ਤਾਂ ਨਹੀਂ ਕਰਿਆ ਕੁਛ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੱਸੀ ਤੂੰ।
ਚੱਲ ਜਾ ਜਾ, ਵੱਡਾ ਚੋਰ ਜਾ। ਪੜ੍ਹਨ ਦਾ ਵੀ ਨਹੀਂ ਜੀ ਕਰਦਾ, ਸਾਰਾ ਮੂਡ ਖਰਾਬ ਕਰ ਦਿਆ।
ਰੱਖ ਕਾਪੀ ਜੀ।
ਹੋਰ।
ਓਏ ਤੁਸੀਂ ਵੀ ਆਪਣਾ ਕੂਲਰ ਦੇਖ ਲਓ, ਕਿਤੇ ਪੁੱਠੀ ਹਵਾ ਮਾਰੇ ਰਾਤ ਨੂੰ।
ਉਹ ਪੁੱਠੇ ਚੋਰ ਨੇ ਤਾਂ। ਚੱਲ ਆ ਜਾ, ਚੈੱਕ ਕਰਦੇ ਆ ਆਪਾਂ ਕੱਲ ਨੂੰ।
ਹੋ ਲੈ।
ਉਹ ਬਹਿ ਜਾ ਚੋਰ ਜੇ ਦਾ ਬੇੜਾ, ਸਾਡਾ ਕੂਲਰ ਵੀ ਪੁੱਠੀ ਹਵਾ ਮਾਰਨ ਲੱਗ ਗਿਆ।
ਤੁਹਾਡਾ ਵੀ ਕੂਲਰ ਪੁੱਠੀ ਹਵਾ ਮਾਰਦਾ ਹੈ।
ਉਹ ਬਹਿ ਜਾ ਚੋਰ ਜੇ ਦਾ ਬੇੜਾ, ਸਾਡਾ ਕੂਲਰ ਖਰਾਬ ਕਰ ਗਿਆ, ਸਾਡਾ ਕੂਲਰ ਵੀ ਪੁੱਠੀ ਹਵਾ ਮਾਰਨ ਲੱਗ ਗਿਆ, ਬਹਿ ਜੇ ਉਹਦਾ ਬੇੜਾ।
ਉਹ ਪਹਿਲਾਂ ਤਾਂ ਸਿੱਧੀ ਮਾਰਦਾ ਸੀ, ਹੁਣ ਤਾਂ ਜਮਾਂ ਹੀ ਨਹੀਂ ਮਾਰਦਾ।
ਪਹਿਲਾਂ ਤਾਂ ਜਿਹੇ ਜੀ ਮਾਰਦਾ ਵੀ ਸੀ, ਹੁਣ ਤਾਂ ਮਾਰਦਾ ਹੀ ਨਹੀਂ, ਪਿੱਛੇ ਨੂੰ ਮਾਰਦਾ। ਹਾਏ ਹਾਏ, ਬਹਿ ਜੇ ਚੋਰ ਜੇ ਦਾ ਬੇੜਾ।
ਅਸੀਂ ਵੀ ਬਾਈ ਪੁੱਠਾ ਹੀ ਲਾਉਂਦੇ ਆ ਕੂਲਰ, ਇਹਨੂੰ ਪੁੱਠਾ ਹੀ ਲਾਇਆ ਕਰੋ।
ਹਾਏ ਹਾਏ।